ਇੱਕ ਤਾਂ ਦੋਵਾਂ ਫੋਰਮਾਂ ਵੱਲੋਂ ਜਿਹੜਾ ਦਿੱਲੀ ਅੰਦੋਲਨ 2 ਚੱਲ ਰਿਹਾ ਹੈਗਾ, 391 ਦਿਨ ਹੋ ਗਏ ਉਸ ਨੂੰ ਚੱਲਦਿਆਂ ਹੋਇਆਂ। ਔਰ ਇੱਕ ਤਾਂ ਉਹਦੀਆਂ ਦੋ ਅਨਾਉਂਸਮੈਂਟਾਂ ਮੈਂ ਕਰਨੀਆਂ ਅਗਲੇ ਪ੍ਰੋਗਰਾਮਾਂ ਦੀਆਂ, ਪਰ ਸਭ ਤੋਂ ਪਹਿਲਾਂ ਜਿਹੜੀ ਅੰਦੋਲਨਾਂ ਚੋਂ ਨਿਕਲੀ ਹੋਈ ਪਾਰਟੀ ਆਮ ਆਦਮੀ ਪਾਰਟੀ, ਔਰ ਜਿਹੜੇ ਬਦਲਾਅ ਦਾ ਨਾਅਰਾ ਦੇ ਕੇ ਪੰਜਾਬ ਵਿੱਚ ਆਏ ਸੀਗੇ, ਔਰ ਉਸ ਵੇਲੇ ਭਾਰਤਮਾਲਾ ਯੋਜਨਾ ਉਦੋਂ ਵੀ ਚੱਲ ਰਹੀ ਸੀਗੀ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਸੀ, ਉਦੋਂ ਇਹ ਪ੍ਰੋਜੈਕਟ ਆਏ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਚੱਲ ਰਿਹਾ ਸੀ ਉਸ ਵੇਲੇ। ਔਰ ਐਜ ਏ ਵਿਰੋਧੀ ਧਿਰ ਦੇ ਨੇਤਾ ਜਾਂ ਆਮ ਆਦਮੀ ਪਾਰਟੀ ਦੇ ਮੁੱਖ ਆਗੂ ਹੁੰਦਿਆਂ ਹੋਇਆਂ ਭਗਵੰਤ ਮਾਨ ਨੇ ਐਜ ਏ ਐਮਪੀ ਕਹਿੰਦੇ ਰਹੇ ਵੀ ਅਸੀਂ ਜਦੋਂ ਆਵਾਂਗੇ, ਅਸੀਂ ਕਿਸਾਨਾਂ ਤੇ ਜ਼ਬਰ ਨਹੀਂ ਢਾਵਾਂਗੇ, ਕਿਸਾਨਾਂ ਨੂੰ ਖੁੱਲ੍ਹਾ ਮੁਆਵਜ਼ਾ ਦਾਂਗੇ, ਕਿਸਾਨਾਂ ਕੋਲੇ ਜਬਰੀ ਜ਼ਮੀਨਾਂ ਅਕਵਾਇਰ ਨਹੀਂ ਕੀਤੀਆਂ ਜਾਣਗੀਆਂ। ਔਰ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਤੁਸੀਂ ਉਹਨਾਂ ਦੇ ਪਾਰਟੀ ਪ੍ਰਧਾਨ ਅਰੋੜਾ ਜੀ ਦਾ ਬਿਆਨ ਦੇਖਿਆ ਹੋਣਾ, ਉਦੋਂ ਕੀ ਕਹਿੰਦੇ ਸੀ ਵੀ ਸਾਡੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਨੂੰ ਬੰਦੀ ਬਣਾ ਕੇ, ਭਾਵੇਂ ਐਸਕੇਐਮ ਲਈ ਕਿਹਾ ਸੀ, ਹੈ ਤਾਂ ਸਾਡੇ ਕਿਸਾਨ ਭਰਾ। ਔਰ ਉਹ ਕਹਿੰਦੇ ਆ ਇਹ ਕਿਸਾਨ ਜਿਹੜੇ ਆ ਉਹ ਵਿਕਾਸ ਰੋਕ ਰਹੇ ਆ ਸਟੇਟ ਦਾ, ਕਦੀ ਗੈਸ ਪਾਈਪਾਂ ਨਹੀਂ ਨਿਕਲਣ ਦਿੰਦੇ, ਕਦੀ ਸੜਕਾਂ ਨਹੀਂ ਨਿਕਲਣ ਦਿੰਦੇ। ਤੋ ਅਸੀਂ ਕਹਿੰਦੇ ਆ ਵੀ ਇਹ ਜ਼ਮੀਨਾਂ ਸਾਡੀਆਂ ਔਰ ਅਸੀਂ ਬਾਬਿਆਂ ਦਾਦਿਆਂ ਤੋਂ ਤਿੰਨਾਂ ਤਿੰਨਾਂ ਪੀੜ੍ਹੀਆਂ ਤੋਂ ਵਾਹੁੰਦੇ ਆ ਰਹੇ ਹਾਂ। ਔਰ ਸਾਨੂੰ ਕਿਸਾਨਾਂ ਨੂੰ ਚਾਹੇ ਪੰਜਾਬ ਦੀ ਗੌਰਮੈਂਟ ਨਾਲ ਪੰਜਾਬ ਪੱਧਰ ਤੇ ਮੀਟਿੰਗਾਂ ਹੋਈਆਂ, ਜ਼ਿਲ੍ਹੇ ਪੱਧਰ ਤੇ ਹੋਈਆਂ, ਜ਼ੋਨ ਪੱਧਰ ਤੇ ਮੀਟਿੰਗਾਂ ਹੋਈਆਂ, ਉੱਥੇ ਇਹ ਕਿਹਾ ਗਿਆ। ਮੈਂ ਹੀ ਮੁੱਖ ਮੰਤਰੀ ਸਾਹਿਬ ਨਾਲ ਦੋ ਤਿੰਨ ਵਾਰੀ ਮੀਟਿੰਗਾਂ 'ਚ ਗਿਆ ਔਰ ਇਹਦੋਂ ਪਹਿਲੋਂ ਕਹਿੰਦੇ ਸੀ ਵੀ ਸਾਡੀ ਤਾਂ ਹੋ ਗਈ ਗਡਕਰੀ ਸਾਹਿਬ ਨਾਲ ਗੱਲ, ਐਨਐਚਏਆਈ ਵੀ ਕਹਿੰਦੀ ਸੀ ਵੀ ਪੈਸਿਆਂ ਦੀ ਕੋਈ ਕਮੀ ਨਹੀਂ ਹੈ। ਔਰ ਅਸੀਂ ਸਮਝੌਤੇ ਇਹ ਹੁੰਦੇ ਰਹੇ ਗੁਰਦਾਸਪੁਰ ਡੀਸੀ ਨਾਲ ਵੀ, ਵੀ ਜਿੰਨਾ ਚਿਰ ਕਿਸਾਨਾਂ ਨੂੰ ਮੁਆਵਜ਼ਾ ਉਹਨਾਂ ਦੇ ਖਾਤਿਆਂ 'ਚ ਨਹੀਂ ਪਾ ਜਾਂਦੇ, ਕਿਸਾਨਾਂ ਦੀ ਤਸੱਲੀ ਨਹੀਂ ਕਰਵਾ ਲੈਂਦੇ, ਅਸੀਂ ਜਬਰੀ ਜ਼ਮੀਨਾਂ ਅਕਵਾਇਰ ਨਹੀਂ ਕਰਾਂਗੇ। ਇਹ ਪਹਿਲੀ ਵਾਰ ਨਹੀਂ ਹੈ, ਗੁਰਦਾਸਪੁਰ ਨਹੀਂ ਇਕੱਲਾ, ਤਰਨਤਾਰਨ 'ਚ ਵੀ ਗਏ ਆ, ਹੋਰਨਾਂ ਪੰਜਾਬ ਦੇ ਸੂਬਿਆਂ 'ਚ ਵੀ ਜ਼ਬਰ ਹੋ ਰਿਹਾ। ਅੱਜ ਸਵੇਰੇ ਲਗਭਗ 4 ਵਜੇ ਦੱਸਿਆ ਜਾਂਦਾ ਵੀ ਪੁਲਿਸ NHAI ਦੀ ਮਸ਼ੀਨਾਂ ਨੂੰ ਲੈ ਕੇ ਜਿਹੜਾ ਪਿੰਡ ਨੰਗਲ ਝੌਰ ਅਤੇ ਭਰਤ ਆ, ਉੱਥੇ ਜਬਰੀ ਜ਼ਮੀਨ ਅਕਵਾਇਰ ਕਰਨ ਪਹੁੰਚੀ ਆ। ਮੌਕੇ ਤੇ ਤਕਰੀਬਨ 10-15 ਕਿਸਾਨ ਪਹੁੰਚੇ ਹੋਣਗੇ। ਮੌਕੇ ਤੇ ਕਿੰਨੇ ਕੁ ਹੁੰਦੇ ਆ? ਜਦੋਂ ਉਹਨਾਂ ਨੇ ਵਿਰੋਧ ਕੀਤਾ ਵੀ ਅਸੀਂ ਇਹ ਜਬਰੀ ਆਪਦੀ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ, ਸਾਨੂੰ ਮੁਆਵਜ਼ਾ ਨਹੀਂ ਮਿਲਿਆ ਹੈਗਾ, ਕਣਕਾਂ ਨਹੀਂ ਵਗਣ ਦੇਣੀਆਂ। ਅਰੇ ਮੈਂ ਪਹਿਲੀ ਵਾਰ ਵੇਖ ਰਿਹਾ, ਕਾਲਾ ਦੌਰ ਪੰਜਾਬ ਦੇ ਅੰਦਰ ਚੱਲਿਆ ਸੀ, ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਸੀ, ਉਦੋਂ ਸੁਣਦੇ ਸੀ ਵੀ ਲੱਤ ਤੇ ਲੱਤ ਰੱਖ ਕੇ ਲੱਤ ਪਾੜ ਦਿੰਦੇ ਹੁੰਦੇ ਆ। ਔਰ ਇਹ ਜਿਹੜਾ ਕੱਲ ਹੋਇਆ, ਅੱਜ ਹੋਇਆ ਕਾਰਾ, ਉਹਦੇ ਵਿੱਚ ਇਹੀ ਸੀ ਵੀ ਲੱਤਾਂ ਤੋਂ ਇੱਕ ਲੱਤਾਂ ਤੇ ਪੈਰ ਰੱਖ ਕੇ ਦੂਜੀ ਲੱਤ ਖਿੱਚੀ ਜਾਂਦੀ ਸੀਗੀ ਔਰ ਉਹਦੇ ਵਿੱਚ ਹੁੱਜਾਂ ਜਿਹਨੂੰ ਕਹਿੰਦੇ ਆ, ਸਰੀਰ ਤੇ ਮਾਰਨੀਆਂ, ਹੁੱਜਾਂ ਮਾਰੀਆਂ ਵੀ ਗਈਆਂ। ਲਾਠੀ ਚਾਰਜ ਵੀ ਗੁਪਤ ਢੰਗ ਨਾਲ ਕਰਾਇਆ ਗਿਆ ਵੀ ਬਾਹਰ ਦਿਖੇ ਨਾ, ਕਿਸੇ ਮੀਡੀਆ 'ਚ ਨਾ ਆ ਜੇ, ਹੁੱਜਾਂ ਨਹੀਂ ਦੀਂਹਦੀਆਂ ਹੁੰਦੀਆਂ। ਔਰ ਉੱਚੀ ਸੜਕ ਸੀ, ਉਦੋਂ ਹੇਠਾਂ ਸੁੱਟਿਆ ਗਿਆ। ਜਿਹੜੀ ਇੱਕ ਮੈਂ ਵੀਡੀਓ 40 ਸੈਕਿੰਡ ਦੀ ਆ, ਤੁਹਾਨੂੰ ਚਲਵਾ ਕੇ ਵੀ ਦਿਖਾ ਦੂੰ, ਅੱਵਲ ਵੀਡੀਓ ਤੁਹਾਡੇ ਕੋਲ ਆ ਗਈਆਂ ਨੇ। ਆ ਪੁਲਿਸ ਕਿੱਦਾਂ ਕਿਸਾਨਾਂ ਨੂੰ ਜਿਹੜੀ ਆ ਉਹਨਾਂ ਦੇ ਸਿਰ ਤੋਂ ਪੱਗਾਂ ਲੱਥੀਆਂ ਹੋਈਆਂ ਵਾ ਔਰ ਉੱਚੀ ਜਗ੍ਹਾ ਤੋਂ ਥੱਲੇ ਨੂੰ ਧੱਕੇ ਮਾਰ-ਮਾਰ ਸੁੱਟ ਰਹੀ ਹੈਗੀ ਆ। ਤੋ ਇਹ ਪ੍ਰਤੱਖ ਪ੍ਰਮਾਣ ਹੈ ਜਿਸ 'ਚ ਹਰਜੀਤ ਨੀਲ ਕਲਾਂ ਨੂੰ ਮੈਂ ਨਿੱਜੀ ਤੌਰ ਤੇ ਪਛਾਣਦਾ ਹੈਗਾ, ਉਹ ਵੀ ਕਿਸਾਨ ਲੀਡਰ ਆ, ਉਹ ਵੀ ਵਿੱਚ ਹੈਗਾ ਵਾ। ਔਰ ਇਹ ਜ਼ਬਰ ਕਰਨਾ ਔਰ ਬਗੈਰ ਇਨਫੋਰਮੇਸ਼ਨ ਦਿੱਤਿਆਂ ਕਿਸਾਨਾਂ ਨੂੰ ਪੈਸੇ ਪਾਇਆ, ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋ ਰਿਹਾ ਵਾ। ਔਰ ਭਗਵੰਤ ਮਾਨ ਸਰਕਾਰ, ਕਿਉਂਕਿ ਅਸੀਂ ਦਿੱਲੀ ਅੰਦੋਲਨ 2 ਚ ਲੱਗੇ ਹੋਏ ਆ, ਅਸੀਂ ਦੇਸ਼ ਵਿਆਪੀ ਮੰਗਾਂ ਨਾਲ ਅੰਦੋਲਨ ਕਰ ਰਹੇ ਕੇਂਦਰ ਸਰਕਾਰ ਨਾਲ, ਔਰ ਭਗਵੰਤ ਮਾਨ ਸਰਕਾਰ ਇਸ ਵੇਲੇ ਮੋਦੀ ਸਰਕਾਰ ਦਾ ਹੱਥ ਵਟਾ ਰਹੀ ਆ। ਉਹ ਜਿਵੇਂ ਪਿਛਲੇ ਅੰਦੋਲਨ 'ਚ ਵੀ ਜਿਵੇਂ ਸਾਨੂੰ ਮੋਦੀ ਜੀ ਦਿੱਲੀ ਨਹੀਂ ਜਾਣ ਦਿੰਦੇ ਤੇ ਸਾਡੇ ਭਰਾਵਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਉਵੇਂ ਇੱਥੇ ਧੱਕਾ ਮੁੱਕੀ ਰੱਜ ਕੇ ਹੋਈ, ਲਾਠੀ ਚਾਰਜ ਹੋਇਆ, ਹੁੱਜਾਂ ਮਾਰੀਆਂ ਗਈਆਂ, ਕਿਸਾਨਾਂ ਦੀ ਲੱਤ ਤੇ ਲੱਤ ਰੱਖ ਕੇ ਖਿੱਚਿਆ ਗਿਆ, ਜਿਵੇਂ ਕਿਸੇ ਨੂੰ ਕਹਿੰਦੇ ਪੰਜਾਬੀ ਚੱਡੇ ਪਾੜ ਦਈਦੇ ਆ, ਇਸ ਕਿਸਮ ਦੀ ਕਾਰਵਾਈ ਕੀਤੀ ਆ। ਔਰ ਇੱਕ ਗੱਡੀ 'ਚ ਜਾਂਦੇ ਕਿਸਾਨ ਨੂੰ ਦੋਵਾਂ ਨੂੰ ਤੁਸੀਂ ਹੋਸ਼ 'ਚ ਦੇਖਿਆ, ਇੱਕ ਬੇਹਾਲ ਜਿਹਾ ਹੋ ਕੇ ਗੱਡੀ 'ਚ ਪਿਆ ਵੀ ਤੁਹਾਨੂੰ ਨਜ਼ਰ ਆਉਂਦਾ ਹੋਊਗਾ। ਤੋ ਇਹ ਤਸ਼ੱਦਦ ਕੀਤਾ ਗਿਆ। ਔਰ ਫਿਰ ਦੇਖੋ ਇੱਕ ਕਿਸ ਕਿਸਮ ਦਾ ਰਵੱਈਆ ਭਗਵੰਤ ਮਾਨ ਸਰਕਾਰ ਰਹੀ ਆ, ਗੈਰ ਮਨੁੱਖੀ। ਫਿਰ ਜਦੋਂ ਬੰਦੇ ਹਸਪਤਾਲ ਹਰਜੋਵਾਲ ਦੇ ਵਿੱਚ ਦਾਖਲ ਕਰਾਉਣ ਗਏ ਆ, ਉੱਥੇ ਹਸਪਤਾਲ 'ਚ ਦਾਖਲ ਨਹੀਂ ਸੀ ਹੋਣ ਦਿੰਦੇ। ਉੱਤੋਂ ਹੁਕਮ, ਕਹਿੰਦੇ ਉੱਤੋਂ ਹੁਕਮ ਆ ਰਹੇ ਵੀ ਦਾਖਲ ਨਹੀਂ ਹੋਣ ਦੇਣੇ। ਤੇ ਜਿਹੜੇ ਕਿਸਾਨ ਜ਼ਖਮੀ ਹੋਏ ਆ, ਉਹ 'ਚ ਪਰਮਿੰਦਰ ਸਿੰਘ ਜੀ ਚੀਮਾ ਖੁੱਡੀ, ਅਜਾਇਬ ਸਿੰਘ, ਗੁਰਮੁਖ ਸਿੰਘ ਜੀ ਖਾਨ ਮਲਕ, ਹਰਜੀਤ ਸਿੰਘ ਜੀ ਲੀਲ ਕਲਾਂ, ਅਜੀਤ ਸਿੰਘ ਭਰਥ, ਨਿਸ਼ਾਨ ਸਿੰਘ ਜੀ ਪਿੱਟੇਵਿੱਟ ਤੇ ਅਜੀਤ ਸਿੰਘ, ਇਹ ਸੱਤ ਕਿਸਾਨ ਜ਼ਖਮੀ ਹੋਏ ਆ। ਅਸੀਂ ਇਸ ਕਾਰੇ ਦਾ, ਭਗਵੰਤ ਮਾਨ ਸਰਕਾਰ ਦੀ ਦਾ ਜ਼ਬਰਦਸਤ ਨਿੰਦਾ ਕਰਦੇ ਹਾਂ। ਪ੍ਰੈਸ ਕਾਨਫਰੰਸ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਅਰਥੀ ਫੂਕ ਮੁਜ਼ਾਹਰਾ ਕਰਕੇ ਵਿਰੋਧ ਕਰਾਂਗੇ ਵੀ ਅਜਿਹਾ ਪੰਜਾਬ 'ਚ ਕੋਈ ਕਾਰਾ ਨਹੀਂ ਹੋਣਾ ਚਾਹੀਦਾ। ਇਹਦੋਂ ਗਾਹਾਂ ਇੱਕ ਆਪਣੀ ਮੰਗ ਪੱਤਰ ਲੈ ਕੇ ਹੁਣੇ ਆਈਜੀ ਬਾਰਡਰ ਜ਼ੋਨ ਨੂੰ, ਡੀਆਈਜੀ ਬਾਰਡਰ ਜ਼ੋਨ ਨੇ ਸਾਡੇ ਨੂੰ ਹੁਣੇ ਮਿਲਾਂਗੇ ਔਰ ਉਹਨਾਂ ਨੂੰ ਕਹਾਂਗੇ, ਇੱਕ ਤਾਂ ਜਿੱਥੇ ਜਿੱਥੇ ਪੰਜਾਬ ਪੱਧਰ ਤੇ ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਕਿਸਾਨਾਂ ਨੂੰ ਜਿਹੜਾ ਐਕੁਜੀਸ਼ਨ ਐਕਟ 2013 ਵਾ ਜਿਹੜਾ, ਉਹ ਗੱਲ ਕਹਿੰਦਾ ਵਾ ਵੀ ਮਾਰਕੀਟ ਰੇਟ ਦਾ 2 ਗੁਣਾ ਤੇ ਉਹਦੇ ਵਿੱਚ 100% ਉਜਾੜਾ ਪੱਟਾ, ਤੇ ਜੇ ਕਹਿ ਲਈਏ ਇਹਨੂੰ ਤਾਂ ਇਹ ਮਾਰਕੀਟ ਰੇਟ ਦਾ 4 ਗੁਣਾ ਬਣ ਜਾਂਦਾ ਹੈਗਾ ਜੇ ਦੂਜੇ ਰੂਪ ਵਿੱਚ ਜੋ ਐਕਟ 'ਚ ਲਿਖਿਆ। ਮੰਨ ਲਈਏ ਜੇ ਇਸ ਵੇਲੇ 28 ਤੋਂ 30 ਲੱਖ ਤੋਂ ਕਿਤੇ ਵੀ ਜ਼ਮੀਨ ਪੰਜਾਬ ਦੀ ਘੱਟ ਨਹੀਂ ਹੈਗੀ, ਇਹਨੂੰ 4 ਗੁਣਾ ਕਰੋਗੇ 1 ਕਰੋੜ 20 ਲੱਖ ਰੁਪਈਆ ਬਣ ਜਾਂਦਾ ਹੈਗਾ। ਪਰ ਸਾਨੂੰ ਕੌਡੀਆਂ ਦੇ ਭਾਅ 30-30 ਲੱਖ ਰੁਪਈਆ ਦੇ ਕੇ ਜ਼ਮੀਨਾਂ ਤੋਂ ਧੱਕੇ ਨਾਲ ਕੱਢਿਆ ਜਾ ਰਿਹਾ ਹੈਗਾ ਵਾ। ਔਰ ਅਸੀਂ ਕਹਿੰਦੇ ਆ ਵੀ ਤੁਸੀਂ ਐਕਟ ਨੂੰ ਲਾਗੂ ਕਰੋ, ਐਕਟ ਦੀਆਂ ਬਹੁਤ ਬੇਨਿਯਮੀਆਂ ਵਰਤੀਆਂ ਜਾ ਰਹੀਆਂ। ਅਸੀਂ ਕਹਿੰਦੇ ਜੇ ਆਮ ਆਦਮੀ ਪਾਰਟੀ ਨੂੰ ਲੱਗਦਾ ਵਿਕਾਸ ਡੱਕ ਰਹੇ ਆ, ਜਿੱਥੇ ਜਿੱਥੇ ਜ਼ਮੀਨਾਂ ਅਕਵਾਇਰ ਹੋ ਰਹੀਆਂ ਉਹਦੀਆਂ ਬਦਲਵੀਆਂ ਜ਼ਮੀਨਾਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਨੂੰ ਦੇ ਦੇਣ, ਤਾਂ ਫਿਰ ਉਹਨਾਂ ਨੂੰ ਖੁਸ਼ੀ ਨਾਲ ਫਿਰ ਅਕਵਾਇਰ ਕਰਵਾ ਲੈਣ ਜੇ ਉਹਨਾਂ ਨੂੰ ਵਿਕਾਸ ਲੱਗਦਾ ਹੈਗਾ। ਜੇ ਕਿਸੇ ਐਮਐਲਏ ਦੇ ਐ ਨਿਕਲਦੀ ਹੁੰਦੀ, ਲਾਗੂ ਹੁੰਦੀ, ਤੇ ਮੈਨੂੰ ਨਹੀਂ ਲੱਗਦਾ ਅਜਿਹਾ ਕਾਰਾ ਹੁੰਦਾ। ਔਰ ਦੁੱਖ ਦੀ ਗੱਲ ਆ ਵੀ ਜਿਵੇਂ ਕਿਸਾਨਾਂ ਤੇ ਜ਼ਬਰ ਹੋ ਰਿਹਾ, ਧੱਕੇਸ਼ਾਹੀ ਹੋ ਰਹੀ ਆ, ਗੁਰਦਾਸਪੁਰ ਦੇ ਵਿੱਚ ਹੀ ਜਿਹੜੇ ਬਾਜਵਾ ਜੀ ਬੈਠੇ ਆ, ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ, ਮੈਂ ਕਹਿੰਦਾ ਬਾਜਵਾ ਸਾਹਿਬ ਬੋਲ ਨਾ ਪਿਓ, ਹੋ ਸਕਦਾ ਤੁਹਾਡੇ ਘਰ ਤੇ ਕੋਈ ਰੇਡ ਹੋ ਜਾਏ, ਰਲ ਕੇ ਚੱਲਿਓ ਭਗਵੰਤ ਮਾਨ ਨਾਲ। ਨਾ ਕਿਤੇ ਅਕਾਲੀ ਦਲ ਬੋਲਦਾ, ਵਿਰੋਧੀ ਧਿਰ ਦਾ ਰੋਲ ਅਪਣਾਉਣ ਵਾਲੇ ਮੂੰਹ 'ਚ ਐਂ ਲੱਗਦਾ ਘੁੰਗਣੀਆਂ ਪਾ ਕੇ ਬੈਠੇ ਹੈਗੇ ਆ। ਉੱਥੇ ਵੱਡੇ ਲੀਡਰ ਨੇ ਕਾਂਗਰਸ ਦੇ ਰੰਧਾਵਾ, ਕਿਤੇ ਰਾਜਾ ਵੜਿੰਗ ਬੋਲੂਗਾ ਜੇ ਕਿਤੇ ਕਿਸਾਨਾਂ ਦੀ ਪਾਰਲੀਮੈਂਟ 'ਚ ਆਵਾਜ਼ ਚੁੱਕੂ? ਇਹ ਕਾਂਗਰਸ ਗਾਂਹ ਮੰਗਦੀ ਆ ਵੀ ਸਾਨੂੰ ਵਾਰੀ ਦਿਓ। ਔਰ ਜਿਹੜੇ ਅੱਜ ਕਿਸਾਨਾਂ ਨਾਲ ਹੋ ਰਹੇ ਧੱਕੇ ਤੇ ਇੱਕ ਸ਼ਬਦ ਨਹੀਂ ਬੋਲਦੇ, ਗਾਹਾਂ ਇਹਨਾਂ ਕੋਲੋਂ ਕੀ ਆਸ ਰੱਖੀ ਜਾ ਸਕਦੀ ਆ? ਸੋ ਇਸ ਕਰਕੇ ਇਹ ਤੋਂ ਗਾਹਾਂ ਜਿਹੜਾ ਦੋਵਾਂ ਫੋਰਮਾਂ ਦਾ ਦਿੱਲੀ ਅੰਦੋਲਨ 2 ਚੱਲ ਰਿਹਾ, ਉਹਦੇ ਵਿੱਚ ਇਹਦੇ 'ਚ ਹੀ ਮੈਂ ਇੱਕ ਦੱਸਦਾ ਥੋੜੀ। ਇੱਕ ਤਾਂ ਉੱਥੇ ਪਿੰਡ ਦੇ ਵਿੱਚ ਮੋਰਚਾ ਲੱਗਾ ਹੋਇਆ, ਜਿਹੜਾ ਪਿੰਡ ਹੈਗਾ ਉਹਦੇ ਗੁਰਦੁਆਰੇ 'ਚ ਨੰਗਲ ਝੌਰ, ਔਰ 17 ਨੂੰ ਗੁਰਦਾਸਪੁਰ ਡੀਸੀ ਤੇ ਪੱਕਾ ਮੋਰਚਾ ਲਾਵਾਂਗੇ ਅਸੀਂ। ਔਰ ਉਹਦੇ 'ਚ ਜਿਹੜੀ ਅਸੀਂ ਲੈਟਰ ਦੇ ਰਹੇ, ਉਹ 'ਚ ਵੀ ਮੰਗ ਕਰਾਂਗੇ ਵੀ ਜਿਹੜੇ ਜ਼ਖਮੀ ਕਿਸਾਨ ਆ ਉਹਨਾਂ ਨੂੰ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਵੇ। ਜਿੰਨੇ ਵੀ ਚਾਹੇ ਮੁੱਖ ਮੰਤਰੀ ਪੰਜਾਬ ਨੇ ਆਰਡਰ ਦਿੱਤੇ ਆ, ਚਾਹੇ ਥੱਲੇ ਕਿਸੇ ਨੇ ਦਿੱਤੇ ਆ, ਉਸ ਅਧਿਕਾਰੀ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ ਜਿਹੜੇ ਦੋਸ਼ੀ ਨੇ।
ਹਾਂ, 17 ਮਾਰਚ ਤੋਂ ਗੁਰਦਾਸਪੁਰ ਦੇ ਵਿੱਚ ਪੱਕਾ ਡੀਸੀ ਦਫ਼ਤਰ ਮੋਰਚਾ ਲਾਵਾਂਗੇ। ਔਰ ਇਹਦੇ ਵਿੱਚ ਇਹ ਤੋਂ ਗਾਹਾਂ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਉਹਦਾ ਬਣਦਾ ਯੋਗ ਮੁਆਵਜ਼ਾ ਦਿੱਤਾ ਜਾਏ। ਤਿੰਨ ਮੰਗਾਂ ਇਹ 'ਚ ਕਰਾਂਗੇ, ਬਾਕੀ ਲੋਕਲ ਮੰਗਾਂ ਗੁਰਦਾਸਪੁਰ ਦੀਆਂ ਹੋਣਗੀਆਂ। ਹਾਂਜੀ, ਤੁਸੀਂ ਦੇਖ ਲਓ, ਉਵੇਂ ਸਰਕਾਰ ਪੁਲਿਸ ਦੀਆਂ ਧਾੜਾਂ, 1000 ਫੋਰਸ ਸੀਗੀ ਉੱਥੇ। ਤੁਸੀਂ ਅੰਮ੍ਰਿਤਸਰ ਦੀਆਂ ਮੈਂ ਦੋ ਹੀ ਘਟਨਾਵਾਂ ਤੁਹਾਨੂੰ ਦਿਖਾਉਂਦੀ ਹਾਂ, ਇੱਕ ਨੰਗਲੀ ਤੇ ਚੁੰਗਾ, ਦੋਵੇਂ ਹੁਣ ਕਤਲ ਹੋਏ ਆ ਲੇਟੈਸਟ ਮਹਿਤਾ ਚੌਂਕ ਦੇ ਵਿੱਚ, ਇਹਦੇ ਨੇੜੇ ਤੇੜੇ ਜਾਂ ਪੂਰੇ ਪੰਜਾਬ ਵਿੱਚ ਲਾਅ ਐਂਡ ਆਰਡਰ ਕਿਤੇ ਸਾਂਭਿਆ ਨਹੀਂ ਜਾਂਦਾ। ਠੀਕ ਆ ਜੀ, ਸ਼ਾਮ ਨੂੰ ਸਾਡੀ ਮਾਂ ਭੈਣ ਨਿਕਲ ਕੇ ਰਾਜੀ ਨਹੀਂ ਗੀ, ਸ਼ਾਮ ਨੂੰ ਬੰਦਾ ਸਮਝਦਾ ਟਾਈਮ ਨਾਲ ਚਲੇ ਜਾਓ, ਤੇ ਕਿਸਾਨਾਂ ਨੂੰ ਕੁੱਟਣ ਵਾਸਤੇ ਪੁਲਿਸ ਦੀਆਂ ਧਾੜਾਂ ਵੇਖ ਲਓ। ਔਰ ਜਿਹੜੇ ਕਹਿੰਦੇ ਨੇ ਨਸ਼ਿਆਂ ਦੇ ਖਿਲਾਫ ਯੁੱਧ ਆ, ਮੈਂ ਕਹਿੰਦਾ ਤੁਸੀਂ ਸਾਡੇ ਪਿੰਡ ਹੀ ਆ ਜਾਓ, ਤੁਹਾਨੂੰ ਵਿਕਦਾ ਵਿਖਾ ਦਿੰਨੇ। ਪਤਾ ਨਹੀਂ ਯੁੱਧ ਕਿੱਥੇ ਲਾ ਕੇ ਬੈਠੇ ਆ, ਸ਼ਰੇਆਮ ਵਿਕੀ ਜਾਂਦਾ, ਨੌਜਵਾਨ ਮਰੀ ਜਾਂਦੇ ਆ, ਯੁੱਧ ਪਤਾ ਨਹੀਂ ਕਿਹਦੇ ਨਾਲ ਕਰੀ ਜਾਂਦੇ ਆ। ਠੀਕ ਹੈ ਜੀ। ਔਰ ਦੋਵਾਂ ਫੋਰਮਾਂ ਵੱਲੋਂ ਜਿਹੜੇ ਐਲਾਨ ਆ, ਇੱਕ ਤਾਂ ਅਸੀਂ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਐਮਐਸਪੀ ਤੇ ਇੰਟੈਲੈਕਚੁਅਲਾਂ ਨੂੰ ਸੱਦ ਕੇ ਦੋਵਾਂ ਫੋਰਮਾਂ ਦੀਆਂ ਟੀਮਾਂ ਐਮਐਸਪੀ ਗਰੰਟੀ ਕਾਨੂੰਨ ਤੇ ਚਰਚਾ ਕਰਾਂਗੇ। ਜਿਹੜੀ ਕੇਂਦਰ ਭੁਲੇਖਾ ਖੜਾ ਕਰਨਾ ਚਾਹੁੰਦੀ ਆ, ਉਹ ਭੁਲੇਖਾ ਦੂਰ ਕਰਾਂਗੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਵੇਂ ਜ਼ਰੂਰੀ ਆ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਵਾਸਤੇ। ਤੇ ਕਿਤੇ 17 ਮਾਰਚ ਨੂੰ ਚੰਡੀਗੜ੍ਹ ਕਿਸਾਨ ਭਵਨ ਵਿੱਚ ਦੋਵੇਂ ਫੋਰਮ ਜਿਹੜੇ ਆ ਉਹ ਕਨਵੈਨਸ਼ਨ ਕਰਨਗੇ। ਇਹਦੇ ਨਾਲ ਦੀ ਨਾਲ 23 ਮਾਰਚ ਨੂੰ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ। ਔਰ ਇਹ ਸਾਰੇ ਬਾਰਡਰਾਂ ਤੇ, ਚਾਹੇ ਸ਼ੰਭੂ ਹੋਵੇ, ਖਨੌਰੀ ਹੋਵੇ, ਰਤਨਪੁਰਾ ਰਾਜਸਥਾਨ ਹੋਵੇ, ਸਾਰੇ ਬਾਰਡਰਾਂ ਤੇ ਇਹ ਸ਼ਹੀਦੀ ਦਿਹਾੜਾ ਮਨਾਇਆ ਜਾਊਗਾ। ਔਰ ਅਸੀਂ ਸਾਰੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਰਾਜਸਥਾਨ ਦੇ, ਯੂਪੀ ਦੇ ਨੇੜੇ ਦੇ ਉੱਤਰ ਭਾਰਤ ਦੇ ਨੌਜਵਾਨਾਂ ਨੂੰ ਸੱਦਾ ਦਾਂਗੇ, ਖਾਸ ਕਰਕੇ ਪੰਜਾਬ ਤੇ ਹਰਿਆਣੇ ਵਾਲੇ ਜ਼ਿਆਦਾ ਨੇੜੇ ਨੇ, ਵੀ ਉਦਣ ਵੱਧ ਤੋਂ ਵੱਧ ਗਿਣਤੀ ਵਿੱਚ ਪੰਜਾਬ ਦੇ 13,000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਨੌਜਵਾਨਾਂ ਦੀ ਇੱਕ ਗੱਡੀ ਭਰ ਕੇ ਆਉਣੀ ਚਾਹੀਦੀ ਆ। ਸੋ ਨੌਜਵਾਨਾਂ ਵਾਸਤੇ ਇਹ ਦਿਨ ਜਿਹੜਾ ਸ਼ਹੀਦ ਆਜਮ ਦੇ ਦਿਹਾੜੇ ਤੇ ਸਾਰੇ ਸ਼ਹੀਦਾਂ ਜਿਹੜੇ ਕੌਮੀ ਸ਼ਹੀਦ ਨੇ ਉਹ ਮਨਾਇਆ ਜਾਊਗਾ। ਔਰ ਇਹਦੇ ਨਾਲ ਦੀ ਨਾਲ ਦੇਖੋ, ਜਿਹੜਾ ਅਸੀਂ ਦੇਖ ਰਹੇ ਹਾਂ, ਚਾਹੇ ਇੱਥੇ ਅਸੀਂ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਹੀ ਅਮਰ ਕਲਰ ਦਾ ਨਾਂ ਲੈ ਕੇ ਦੱਸਦੇ ਹੁੰਦੇ ਸੀ, ਤੁਹਾਡੇ ਇੰਡਸਟਰੀ ਆ, ਉਹ ਇੰਡਸਟਰੀ ਕਹਿੰਦੇ ਆ ਵੀ ਉੱਤਰ ਭਾਰਤ 'ਚ ਨਹੀਂ ਲੱਗ ਸਕਦੀ, ਜਿਹੜੀਆਂ ਗੈਸਾਂ ਪੈਦਾ ਕਰਦੀ ਆ। ਤੁਹਾਨੂੰ ਦੱਸਾਂਗੇ ਉਹਦਾ, ਪਿਛਲੀ ਵਾਰੀ ਮੈਂ ਦੇਖ ਗਿਆ। ਲਗਭਗ ਅਸੀਂ ਜਿਹੜੀਆਂ ਗੱਲਾਂ ਕਹਿੰਦੇ ਕਦੀ ਵੀ ਲਘੂ ਉਦਯੋਗ ਹੋਵੇ, ਛੋਟੀ ਇੰਡਸਟਰੀ ਹੋਵੇ, ਉਹਦੇ ਵਿਰੋਧੀ ਨਹੀਂ ਰਹੇ। ਇੰਡਸਟਰੀ ਤੋਂ ਬਗੈਰ ਵੀ ਸਾਡਾ ਗੁਜ਼ਾਰਾ ਨਹੀਂ ਹੈਗਾ, ਉਹਦੀ ਲੋੜ ਆ। ਪਰ ਅਜਿਹੀ ਇੰਡਸਟਰੀ ਗਾਂਹ ਦੇਖੋ ਵਾਤਾਵਰਨ ਕਿਵੇਂ ਖਰਾਬ ਹੋਇਆ, ਚਾਹੇ ਬੁੱਢੇ ਨਾਲੇ ਦੀ ਗੱਲ ਹੋਵੇ, ਚਾਹੇ ਸਾਡੇ ਇੱਥੇ ਮਜੀਠੇ ਰੋਡ ਦੇ ਉੱਤੇ ਸਾਰੀ ਇੰਡਸਟਰੀ ਜਿਹੜੀ ਤੁਹਾਨੂੰ ਪਤਾ ਨਾਲ ਸਾਡੀ ਡਰੇਨ ਲੰਘਦੀ ਨਾਲ ਦੀ ਨਾਲ, ਤੁਸੀਂ ਆਪ ਜਾ ਕੇ ਦੇਖ ਲਿਓ। ਮੈਂ ਪਤਾ ਕੀਤਾ ਜਿਹੜੀ ਉੱਥੇ ਏਸੀ ਲੱਗੇ ਆ, ਉਹ ਕਹਿੰਦੇ ਸਾਡੀ ਗੈਸ ਲੀਕ ਹੋ ਜਾਂਦੀ ਆ ਕਿਉਂਕਿ ਐਲੂਮੀਨੀਅਮ ਉੱਥੋਂ ਪੈਦਾ ਹੁੰਦੀ ਆ। ਤੋ ਜਿਹੜਾ ਜਿੰਨੀਆਂ ਵੀ ਫੈਕਟਰੀਆਂ ਨੇ ਉਹ ਜੇ ਗੰਦਾ ਕੈਮੀਕਲ ਵਾਲਾ ਪਾਣੀ ਜਿਹੜਾ ਹੇਠਾਂ ਪਾ ਰਹੀਆਂ ਨੇ, ਸਾਨੂੰ ਇਹਦਾ ਦੁੱਖ ਹੈ, ਜਾਂ ਦਰਿਆਵਾਂ ਵਿੱਚ ਸੁੱਟ ਰਹੀਆਂ, ਨਹੀਂ ਚਾਹੀਦਾ ਹੈਗਾ। ਔਰ ਇਹਦੇ ਲਈ ਮੈਂ ਤਾਂ ਇੰਡਸਟਰੀ ਦੇ ਹੱਕ 'ਚ ਵੀ ਆ, ਸਰਕਾਰ ਉਹਨਾਂ ਨੂੰ ਜਾਂ ਤਾਂ ਬਗੈਰ ਮੈਂ ਕਹਿੰਦਾ ਵਿਆਜ ਤੋਂ ਉਹਨਾਂ ਨੂੰ ਕੋਈ ਪੈਸਾ ਮੁਹੱਈਆ ਕਰਾ ਲਵੇ। ਜੇ ਜਿਹੜੇ ਉਹਨਾਂ ਨੂੰ ਪਾਣੀ ਨੂੰ ਸੋਧ ਕੇ ਜ਼ਮੀਨ ਹੇਠ ਪਾਉਣ ਵਾਲੇ ਜੰਤਰ ਮਹਿੰਗੇ ਆ, ਤਾਂ ਸਰਕਾਰ ਇੰਡਸਟਰੀ ਦੀ ਮਦਦ ਕਰਦੇ, ਘੱਟੋ ਘੱਟ ਪੰਜਾਬੀ ਕੈਂਸਰ ਤੋਂ, ਪੀਲੀਏ ਤੋਂ, ਹੋਰ ਬਿਮਾਰੀਆਂ ਤੋਂ ਬਚ ਤਾਂ ਜਾਣ, ਜੋ ਅਸੀਂ ਦੇਖ ਰਹੇ ਹੈਗੇ ਆ। ਔਰ ਅੱਜ ਪੰਜਾਬ ਸਰਕਾਰ ਦੇ ਬਿਜਲੀ ਬੋਰਡ ਨੂੰ ਕਹਿਣਾ ਚਾਹੁੰਦੇ ਆ ਵੀ ਗਾਹਾਂ ਆ 1 ਅਪ੍ਰੈਲ ਦੇ ਪਹਿਲੇ ਹਫ਼ਤੇ 'ਚ ਕਣਕ ਦੀ ਵਾਢੀ ਪੈ ਜਾਣੀ ਆ, ਔਰ ਉਹਦੇ ਵਿੱਚ ਜਿੰਨੀਆਂ ਤਾਰਾਂ ਢਿੱਲੀਆਂ ਨੇ ਸਾਡੀਆਂ ਕਣਕਾਂ ਨੂੰ ਅੱਗਾਂ ਪੂਰੇ ਜ਼ੋਰ ਨਾਲ ਲੱਗਣੀਆਂ ਵਾ। ਠੀਕ ਹੈ ਜੀ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਵੀ ਜਿੰਨੀਆਂ ਤੁਹਾਡੀਆਂ ਤਾਰਾਂ ਢਿੱਲੀਆਂ ਨੇ ਉਹਨੂੰ ਕਸਾ ਲਿਓ। ਇਹ ਸ਼ਾਰਟ ਸਰਕਟ ਨਾਲ ਲੱਖਾਂ ਏਕੜ ਹਰ ਸਾਲ ਕਿਸਾਨਾਂ ਦੀ ਕਣਕ ਨੂੰ ਅੱਗ ਲੱਗਦੀ ਹੈਗੀ ਆ, ਉਹਦਾ ਪ੍ਰਬੰਧ ਹੁਣੇ ਕਰੋ। ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਲਾਕ ਲੈਵਲ ਤੇ ਗਾਂਹ ਤੁਹਾਡੇ ਕੋਲ ਸਮਾਂ ਹੈਗਾ ਹਜੇ ਮਹੀਨਾ, ਪ੍ਰਬੰਧ ਕਰੋ ਵੀ ਤਾਂ ਜੋ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ। ਜਿਹੜੇ ਉੱਤੇ ਕਹਿੰਦੇ ਸੈਟਲਾਈਟ ਲੱਗੇ ਆ, ਜਦੋਂ ਪਰਾਲੀ ਨੂੰ ਅਕਤੂਬਰ ਦਾ ਮਹੀਨਾ ਹੁੰਦਾ ਕਹਿੰਦੇ ਦਿੱਲੀਓਂ ਰਿਪੋਰਟ ਆਉਂਦੀ ਹੈਗੀ ਪਰਾਲੀ ਬਾਰੇ, ਉਹ ਸੈਟਲਾਈਟ ਮੈਂ ਕੇਂਦਰ ਨੂੰ ਕਹਿੰਦਾ ਵੀ ਖੁੱਲੇ ਰੱਖਿਓ, ਜਦੋਂ ਕਣਕ ਨੂੰ ਅੱਗ ਲੱਗੂਗੀ ਉਦੋਂ ਵੀ ਆ ਜਿਓ, ਉਦੋਂ ਸਾਡਾ ਪੋਜੀਸ਼ਨ ਦੇਖ ਲਿਓ। ਸਾਡੀ 60-70 ਹਜ਼ਾਰ ਦੀ ਕਣਕ ਸੜ ਜਾਂਦੀ ਆ, ਰੁਪਈਆ ਸਾਨੂੰ ਮਿਲਦਾ ਨਹੀਂ ਹੈਗਾ।